ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ, ਤੁਸੀਂ ਵੇਖ ਰਹੇ ਹੋ Awaaz E Khalak। ਹਰ ਵਾਰੀ ਤੁਹਾਡੇ ਅੱਗੇ ਨਵੀਂ ਚਰਚਾ ਲੈ ਕੇ, ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਹਾਂ। ਗੱਲਬਾਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਕਿਸੇ ਟਾਈਮ ਸ਼੍ਰੋਮਣੀ ਅਕਾਲੀ ਦਲ ਨਾਲ ਕਿਹਾ ਜਾਂਦਾ ਸੀ, ਹਰ ਇੱਕ ਮਾਣ ਨਾਲ ਕਿਹਾ ਜਾਂਦਾ ਸੀ ਕਿ ਮੈਂ ਵੋਟ ਪੰਥ ਨੂੰ ਪਾਉਣੀ ਆ, ਹਰ ਇੱਕ ਪੰਜਾਬੀ ਕਹਿ ਰਿਹਾ ਸੀ। ਪਰ ਅੱਜ ਕੀ ਹੋ ਰਿਹਾ? ਸ਼੍ਰੋਮਣੀ ਅਕਾਲੀ ਦਲ ਦੀਆਂ ਲਗਾਤਾਰ ਹਾਰਾਂ ਤੋਂ ਵੇਖ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਕਿਰਦਾਰ ਫਿੱਕਾ ਪੈ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੋ ਧੜਿਆਂ ਦੇ ਵਿੱਚ ਵੰਡੀ ਜਾਂਦੀ ਆ। ਇੱਕ ਪਾਸੇ ਜਲੰਧਰ ਮੀਟਿੰਗਾਂ ਹੁੰਦੀਆਂ ਨੇ, ਦੂਜੇ ਪਾਸੇ ਚੰਡੀਗੜ੍ਹ ਹੁੰਦੀਆਂ ਨੇ, ਤੇ ਕਿਤੇ ਪ੍ਰਧਾਨਗੀ ਦੇ ਅਸਤੀਫੇ ਨੂੰ ਲੈ ਕੇ ਮੰਗ ਕੀਤੀ ਜਾਂਦੀ ਆ, ਕਿਸੇ ਉਮੀਦਵਾਰਾਂ ਨੂੰ ਲੈ ਕੇ ਚਰਚਾ ਚੱਲ ਪੈਂਦੀ ਆ, ਜੋ ਕਿ ਸਿਆਸੀ ਗਲਿਆਰਿਆਂ ਤੋਂ ਵੱਖ-ਵੱਖ ਜਿਹੜੀਆਂ ਗੱਲਾਂ ਨੇ ਸੁਣਨ ਨੂੰ ਮਿਲਦੀਆਂ ਨੇ। ਪਾਰਟੀ ਦੇ ਪਿਛੋਕੜ ਬਾਰੇ ਅੱਜ ਅਸੀਂ ਗੱਲ ਕਰਦੇ ਹਾਂ। ਸਾਡੇ ਨਾਲ ਹੋਣਗੇ ਫੋਨ ਲਾਈਨ ਤੇ ਸਾਡੇ ਨਾਲ ਵਿਦੇਸ਼ ਕੈਨੇਡਾ ਦੀ ਧਰਤੀ ਤੋਂ ਬੈਠੇ ਗਿਆਨੀ ਤਰਲੋਚਨ ਸਿੰਘ ਭਮੱਦੀ। ਭਮੱਦੀ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਭਮੱਦੀ ਜੀ, ਜਿਨ੍ਹਾਂ ਤੋਂ ਅਸੀਂ ਜਾਣਦੇ ਹਾਂ ਕਿ ਪੰਜਾਬ ਦੀ ਰਾਜਨੀਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇਹ ਦੁਰਦਸ਼ਾ ਕਿਉਂ ਹੋਈ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਹੈ ਜਿਹੜੀ ਭਮੱਦੀ ਸਾਹਿਬ ਸਾਡੇ ਨਾਲ ਸਾਂਝੀ ਕਰੋ, ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਜੀ।
Awaaz E Khalak ਦੇਖ ਰਹੇ ਸਾਰੇ ਹੀ ਦਰਸ਼ਕਾਂ ਤੇ ਸਰੋਤਿਆਂ ਨੂੰ ਤਰਲੋਚਨ ਸਿੰਘ ਭਮੱਦੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਲੰਮੇ ਸਮੇਂ ਦੀ ਗੈਰ ਹਾਜ਼ਰੀ ਤੋਂ ਬਾਅਦ ਇੱਕ ਵਾਰੀ ਵਰਤਮਾਨ ਸਮੇਂ ਦਾ ਜੋ ਰਾਜਨੀਤਿਕ ਵਿਸ਼ਲੇਸ਼ਣ ਹੈ, ਉਚੇਚੇ ਤੌਰ ਤੇ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੰਬੰਧ ਵਿੱਚ, ਉਹ ਵਿਸ਼ਲੇਸ਼ਣ ਲੈ ਕੇ ਮੈਂ ਹਾਜ਼ਰ ਹਾਂ। ਕਿਉਂਕਿ ਵਰਤਮਾਨ ਸਮੇਂ ਵਿੱਚ ਇਹ ਤੇ ਗੱਲ ਸਾਨੂੰ ਸਾਰਿਆਂ ਨੂੰ ਸਮਝ ਆਉਂਦੀ ਹੈ ਵੀ ਹਰ ਬੰਦਾ ਚਾਹੁੰਦਾ ਵੀ ਮੇਰੇ ਕੋਲ ਵੱਡੇ ਤੋਂ ਵੱਡੇ ਅਹੁਦੇ ਹੋਣ, ਕੋਈ ਵੀ ਬੰਦਾ ਅਹੁਦਾ ਛੱਡਣਾ ਨਹੀਂ ਚਾਹੁੰਦਾ। ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਅੱਜ ਦੁਰਦਸ਼ਾ ਤੇ ਜਿਹੜੇ ਹਾਲਾਤ ਅਸੀਂ ਦੇਖ ਰਹੇ ਹਾਂ, ਜਿਹੜੇ ਪੰਥਕ ਸੋਚ ਰੱਖਣ ਵਾਲੇ ਸੱਜਣ ਨੇ, ਭੈਣਾਂ ਤੇ ਵੀਰ ਨੇ, ਉਹਨਾਂ ਦੇ ਦਿਲ ਵਿੱਚ ਹੌਕਾ ਨਿਕਲਦਾ ਵੀ ਸਾਡੇ ਵੱਡੇ ਵਡੇਰਿਆਂ ਨੇ ਜਿਹੜੀ ਪਾਰਟੀ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਜਿਸ ਪੰਜਾਬ ਦੇ ਇਸ ਸੂਬੇ ਨੂੰ ਪੰਜਾਬੀ ਸੂਬਾ ਬਣਾਉਣ ਲਈ ਜੇਲ੍ਹਾਂ ਭਰੀਆਂ, ਐਮਰਜੈਂਸੀ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਜਿਹੜੇ ਜ਼ੁਲਮ ਹੋ ਰਹੇ ਸੀ ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਜਿਹੜੇ ਅਕਾਲੀ ਲੀਡਰ ਸਾਹਿਬਾਨ ਨੇ ਜੇਲ੍ਹਾਂ ਕੱਟੀਆਂ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚੋਂ ਇੰਨਾ ਹਾਸ਼ੀਏ ਤੇ ਕਿਉਂ ਚਲਾ ਗਿਆ?
ਇਹ ਗੱਲ ਹਕੀਕਤ ਆ ਕਿ ਖੇਤਰੀ ਪਾਰਟੀਆਂ ਨੇ ਜਿਹੜੀਆਂ ਉਹ ਸਟੇਟ ਦੇ ਹਿੱਤ ਵਿੱਚ ਹੁੰਦੀਆਂ ਨੇ ਹਮੇਸ਼ਾ, ਕਿਉਂਕਿ ਉਹਨਾਂ ਨੇ ਕੇਵਲ ਸਟੇਟ ਦਾ ਹਿੱਤ ਸੋਚਣਾ ਹੁੰਦਾ। ਇਹ ਪੱਥਰ ਤੇ ਲੀਕ ਵਰਗਾ ਸੱਚ ਆ ਵੀ ਪੰਜਾਬ ਦੀ ਦੁਰਦਸ਼ਾ ਦਾ ਵੱਡਾ ਜ਼ਿੰਮੇਵਾਰ ਪ੍ਰਕਾਸ਼ ਸਿੰਘ ਬਾਦਲ ਆ, ਤੇ ਉਹਨੇ ਜਿਹੜਾ ਪੰਜਾਬ ਨੂੰ ਬਰਬਾਦ ਕੀਤਾ, ਇਹ ਗੱਲ ਇਤਿਹਾਸ ਦਾ ਹਿੱਸਾ ਬਣ ਗਈ। ਮੈਂ ਇਹ ਗੱਲ ਸਮਝਦਾ ਹਾਂ ਕਿ ਇੱਕ ਸ਼ਾਸਤਰ ਦਾ ਬਚਨ ਮੈਂ ਕਿਸੇ ਕੋਲੋਂ ਸੁਣਿਆ ਸੀ
ਜੀ
ਕਿ ਪੋਤੇ ਪੁੰਨ ਪੜੋਤੇ ਪਾਪ, ਤੇ ਸੱਚੀ ਇਹ ਗੱਲ ਹਕੀਕਤ ਆ ਵੀ ਵੱਡੇ ਜਿਹੜੇ ਗਲਤੀਆਂ ਕਰਦੇ ਨੇ ਉਹਨਾਂ ਦਾ ਖਮਿਆ ਖਮਿਆਜਾ ਜਿਹੜਾ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਨੂੰ ਭੁਗਤਣਾ ਪੈਂਦਾ। ਜਿਸ ਤਰ੍ਹਾਂ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀ, ਉਹ ਕਿਸੇ ਵੀ ਤਰੀਕੇ ਨਾਲ ਜਾਇਜ਼ ਨਹੀਂ ਠਹਿਰਾਈ ਜਾ ਸਕਦੀ। ਮਾਫੀ ਮੰਗਣ ਦਾ ਇੱਕ ਵਿਧੀ ਵਿਧਾਨ ਆ। ਅੱਜ ਵੀ ਜਿਹੜੀ ਗੱਲ ਚੱਲਦੀ ਆ, ਅਸੀਂ ਵੇਖਦੇ ਹਾਂ ਬਈ ਜਿਹੜਾ ਦੂਜਾ ਗਰੁੱਪ ਆ, ਭਾਵੇਂ ਉਹਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ, ਸਾਰਿਆਂ ਨੇ ਅਹੁਦੇ ਮਾਣੇ ਨੇ, ਜਦੋਂ ਉਹਨਾਂ ਦਾ ਬੋਲਣ ਦਾ ਵਕਤ ਸੀ ਉਹਨਾਂ ਵਿੱਚੋਂ ਕੋਈ ਨਹੀਂ ਬੋਲਿਆ। ਹਾਂ, ਇੱਕ ਸਰਦਾਰ ਮਨਪ੍ਰੀਤ ਸਿੰਘ ਇਆਲੀ ਜ਼ਰੂਰ ਸਮੇਂ-ਸਮੇਂ ਤੇ ਆਪਣੀਆਂ ਭਾਵਪੂਰਤ ਟਿੱਪਣੀਆਂ ਕਰਦਾ ਰਿਹਾ। ਗੁਰਪ੍ਰਤਾਪ ਸਿੰਘ ਵਡਾਲਾ ਇੱਕ ਦਿਆਨਤਦਾਰ ਆਗੂ ਦੇ ਤੌਰ ਤੇ ਉਹਦੀ ਇੱਕ ਦਿੱਖ ਹੈਗੀ, ਪਰ ਬੋਲਣ ਦੇ ਵਕਤ ਆ ਜਿਹੜਾ ਉਹ ਕੇਵਲ ਮਨਪ੍ਰੀਤ ਸਿੰਘ ਇਆਲੀ ਆ ਜਿਹੜਾ ਉਹ ਆਪਣਾ ਸ਼ਿਕਵਾ ਸੀ ਜਿਹੜਾ ਉਹ ਦਰਜ ਕਰਾਉਂਦਾ ਰਿਹਾ। ਉਹ ਪਾਰਟੀ ਪ੍ਰਤੀ ਵੀ ਵਫਾਦਾਰ ਰਿਹਾ। ਤੇ ਹੁਣ ਗੱਲ ਇੱਥੇ ਖਲੋਤੀ ਆ ਵੀ ਇਹ ਮੀਡੀਆ ਰਾਹੀਂ ਸਾਨੂੰ ਪਤਾ ਲੱਗ ਰਿਹਾ, ਮੀਡੀਆ ਰਾਹੀਂ ਸਾਨੂੰ ਪਤਾ ਲੱਗ ਰਿਹਾ ਕਿ ਦੂਜਾ ਗਰੁੱਪ ਆ ਜਿਹੜਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਸ਼ਚਾਤਾਪ ਕਰਨ ਵਾਸਤੇ ਜਾ ਰਿਹਾ। ਹੈਰਾਨੀ ਹੁੰਦੀ ਹੈ ਵੀ ਜਦੋਂ ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਜਦੋਂ ਮਾਫੀ ਮੰਗਦੇ ਸੀ, ਕੀ ਇਹਨਾਂ ਵਿੱਚੋਂ ਕਿਸੇ ਨੇ ਇਹ ਨਹੀਂ ਆਖਿਆ ਵੀ ਇਹ ਮਾਫੀ ਮੰਗਣ ਦਾ ਤਰੀਕਾ ਗਲਤ ਆ? ਇਹਦੇ ਵਿੱਚ ਔਰਤਾਂ ਵਿੱਚੋਂ ਬੜੀ ਸਿਆਣੀ ਅਕਾਲੀ ਲੀਡਰ ਆ ਬੀਬੀ ਜਗੀਰ ਕੌਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ। ਉਹਨਾਂ ਨੂੰ ਤੇ ਬਿਲਕੁਲ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਬਈ ਮਾਫੀ ਕਿਵੇਂ ਮੰਗੀ ਜਾਂਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਉਹਦੇ ਤੇ ਜਾ ਕੇ ਮਾਫੀ ਕਿਵੇਂ ਮੰਗੀ ਜਾਂਦੀ ਹੈ। ਜਿਹੜੀ ਮਾਫੀ ਸਰਦਾਰ ਸੁਖਬੀਰ ਸਿੰਘ ਬਾਦਲ ਮੰਗ ਰਿਹਾ ਸੀ ਜਾਣੇ ਜਾਂ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ, ਕੀ ਇਹ ਮਾਫੀ ਮੰਗਣ ਦਾ ਤਰੀਕਾ? ਤੇ ਉਦੋਂ ਇਹ ਸਾਰੇ ਸੱਜਣ ਕਿਉਂ ਚੁੱਪ ਰਹੇ? ਇਹਨਾਂ ਦੀ ਚੁੱਪ ਦੀ ਗੱਲ ਆ ਜਿਹੜੀ, ਇਹ ਲੋਕਾਂ ਦੇ ਮਨ ਵਿੱਚ ਅੱਖਰਦੀ ਆ ਅੱਜ ਵੀ। ਹੁਣ ਜਦੋਂ ਸਿਰੋਂ ਪਾਣੀ ਝੁੱਲ ਗਿਆ, ਰਾਜਨੀਤਿਕ ਭਵਿੱਖ ਇਹਨਾਂ ਸਾਰਿਆਂ ਨੂੰ ਲੱਗਦਾ ਵੀ ਹਨੇਰਾ ਹੋ ਗਿਆ। ਹੁਣ ਇਹ ਸੋਚਦੇ ਨੇ ਕਿ ਹੁਣ ਇਸ ਗੱਲ ਵਿੱਚ ਆਪਣੇ ਆਪ ਨੂੰ ਸੁਰਖਰੂ ਕਰ ਲਿਆ ਜਾਵੇ। ਹੁਣ ਦੋਨੋਂ ਧਿਰਾਂ ਆਪਣੀ ਆਪਣੀ ਜ਼ੋਰ ਅਜ਼ਮਾਈ ਕਰਨਗੀਆਂ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਵੀ ਅਕਾਲੀ ਦਲ ਬਿਲਕੁਲ ਦੁਫਾੜ ਹੋਊਗਾ। ਮੈਂ ਆਪਣੇ ਛਿਆਹਠ ਸਾਲਾਂ ਦੇ ਜੀਵਨ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਕਈ ਵਾਰੀ ਦੋ ਫਾੜ ਹੁੰਦੇ ਦੇਖਿਆ। ਇਹ ਨਹੀਂ ਕਿ ਪਹਿਲੀ ਵਾਰੀ ਦੋ ਫਾੜ ਹੋ ਰਿਹਾ। ਉਹਦੇ ਵਿੱਚੋਂ ਇੱਕ ਧੜਾ ਜਿਹੜਾ ਉਹਨੇ ਜ਼ਰੂਰ ਪ੍ਰਵਾਨ ਹੋ ਜਾਣਾ, ਪ੍ਰਵਾਨਿਤ ਹੋ ਜਾਣਾ ਤੇ ਦੂਜੇ ਧੜੇ ਦੀ ਤਾਕਤ ਹੈ ਜਿਹੜੀ ਹੌਲੀ ਹੌਲੀ ਘਟ ਜਾਣੀ ਹੈ। ਕਿਸੇ ਵੇਲੇ ਮਾਸਟਰ ਤਾਰਾ ਸਿੰਘ ਸਰਵੇ ਸਰਵਾ ਸਨ ਸ਼੍ਰੋਮਣੀ ਅਕਾਲੀ ਦਲ ਵਿੱਚ, ਲੇਕਿਨ ਸੰਤ ਫਤਿਹ ਸਿੰਘ ਦੀ ਚੜ੍ਹਤ ਤੋਂ ਬਾਅਦ ਹੌਲੀ ਹੌਲੀ ਉਹਨਾਂ ਦੀ ਰਾਜਸੀ ਤਾਕਤ ਘਟ ਗਈ। ਫਿਰ ਸਮਾਂ ਆਇਆ ਜਦੋਂ ਸਰਦਾਰ ਜਗਦੇਵ ਸਿੰਘ ਤਲਵੰਡੀ, ਜਥੇਦਾਰ ਮੋਹਨ ਸਿੰਘ ਤੁੜ, ਉਹਨਾਂ ਤੋਂ ਬਾਅਦ ਜਥੇਦਾਰ ਜਗਦੇਵ ਸਿੰਘ ਤਲਵੰਡੀ, ਫਿਰ ਇਹਨਾਂ ਤੋਂ ਹੌਲੀ ਹੌਲੀ ਬੜੀ ਨੀਤੀ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਨੇ ਸਰਦਾਰ ਜਸਮਤ ਸਿੰਘ ਢਿੱਲੋਂ ਦੇ ਰਾਹੀਂ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਮੂਹਰੇ ਕਰਕੇ ਇਸ ਸ਼੍ਰੋਮਣੀ ਅਕਾਲੀ ਦਲ ਉੱਤੇ ਪੂਰੀ ਤਰ੍ਹਾਂ ਨਾਲ ਆਪਣਾ ਕਬਜ਼ਾ ਕਰ ਲਿਆ। ਇੱਕ ਵਕਤ ਆਇਆ ਜਦੋਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵਰਖਲਾਫ ਬਗਾਵਤ ਕੀਤੀ, ਪਰ ਕਿਉਂਕਿ ਉਦੋਂ ਸੱਤਾ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੋਲ, ਇੱਕ ਚੰਗਾ ਨੀਤੀਵਾਨ ਹੋਣ ਦੇ ਬਾਵਜੂਦ ਵੀ ਸਰਦਾਰ ਗੁਰਚਰਨ ਸਿੰਘ ਟੌਹੜਾ ਉਹ ਕੁਝ ਨਾ ਕਰ ਸਕੇ ਜਿਹੜਾ ਉਹ ਕਰਨਾ ਚਾਹੁੰਦੇ ਸਨ ਜਾਂ ਜੋ ਕੁਝ ਕਰਨ ਦੀ ਉਹਨਾਂ ਵਿੱਚ ਯੋਗਤਾ ਸੀ। ਅੱਜ ਦੇ ਜਿਹੜੇ ਹਾਲਾਤ ਨੇ, ਕਿਉਂਕਿ ਅੱਜ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਆ, ਗੱਲ ਇੱਥੇ ਆ ਕੇ ਕੇਂਦਰ ਕੇਂਦਰਿਤ ਹੋਊਗੀ, ਗੱਲ ਇੱਥੇ ਆ ਕੇ ਕੇਂਦਰਿਤ ਹੋਊਗੀ ਕਿ ਅੱਜ ਇਹ ਜਿਹੜਾ ਧੜਾ ਮਾਫੀ ਮੰਗਣ ਵਾਸਤੇ ਜਾ ਰਿਹਾ, ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਸਿਆਣੇ ਕਹਿੰਦੇ ਨੇ ਦੇਰ ਆਏ ਦਰੁਸਤ ਆਏ। ਹੁਣ ਇਹ ਪਹਿਲਾਂ ਜਾ ਕੇ ਜੋ ਵਿਧੀ ਵਿਧਾਨ ਆ ਬੇਨਤੀ ਪੱਤਰ ਦੇਣਗੇ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹਨਾਂ ਨੂੰ ਕਦੋਂ ਬੁਲਾਉਂਦੇ ਨੇ, ਤੇ ਇੱਥੇ ਆ ਕੇ ਇੱਕ ਅਜੀਬ ਤਰ੍ਹਾਂ ਦਾ ਮਾਹੌਲ ਪੈਦਾ ਹੋਊਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਸ਼੍ਰੋਮਣੀ ਕਮੇਟੀ ਦਾ ਜੋ ਸਾਰਾ ਸਿਸਟਮ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਜਾਂ ਐਗਜ਼ੈਕਟਿਵ ਮੈਂਬਰ ਨੇ, ਉਹਨਾਂ ਸਾਰਿਆਂ ਦੇ ਨਾਲ ਮਸ਼ਵਰਾ ਕਰਨ ਤੋਂ ਬਾਅਦ ਜਾਂ ਦੂਜੇ ਸਿੰਘ ਸਾਹਿਬਾਨ ਨੇ ਉਹਨਾਂ ਨਾਲ ਮਸ਼ਵਰਾ ਕਰਨ ਤੋਂ ਬਾਅਦ ਉਹਨਾਂ ਨੂੰ ਕਿੰਨੇ ਦਿਨ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇਹ ਵਰਕਰ ਨੇ ਉਹਨਾਂ ਨੂੰ ਕਿੰਨੇ ਦਿਨਾਂ ਬਾਅਦ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਦਾ ਹੁਕਮ ਦੇਣਗੇ।
ਤੇ ਇਹ ਗੱਲ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਅਸੀਂ ਸਾਰੇ ਇਹ ਗੱਲ ਕਹਿੰਦੇ ਆ, ਬੜੇ ਜ਼ੋਰ ਸ਼ੋਰ ਨਾਲ ਕਹਿੰਦੇ ਆ ਤੇ ਲਗਭਗ ਇਹ ਗੱਲ ਸਰਬਪ੍ਰਵਾਨਿਤ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਪਿਛਲਾ ਸਮਾਂ ਜਿਹੜਾ ਬੀਤਿਆ, ਉਹਦੇ ਵਿੱਚ ਜਿੰਨੇ ਵੀ ਜਥੇਦਾਰ ਸਾਹਿਬਾਨ ਦੇ ਫੈਸਲੇ ਆਏ, ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਭਾਵ ਸਾਫ਼ ਨਜ਼ਰ ਆਇਆ। ਮੈਂ ਉਹ ਸਾਰੀਆਂ ਗੱਲਾਂ ਦੁਹਰਾਉਣੀਆਂ ਨਹੀਂ ਕਿ ਉਹ ਕਿਹੜਾ ਫੈਸਲਾ ਜਿਹੜਾ ਇਹ ਲੱਗੇ ਵੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੇ ਨਿਰਪੱਖ ਹੋ ਕੇ ਕੀਤਾ, ਉਹਦੇ ਤੇ ਸਾਰੀਆਂ ਗੱਲਾਂ ਸਾਨੂੰ ਇਹ ਨਜ਼ਰ ਆਉਂਦੀਆਂ ਨੇ। ਲੇਕਿਨ ਮੈਨੂੰ ਖੁਸ਼ੀ ਇਸ ਗੱਲ ਦੀ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਚ ਦੀ ਜਿੱਤ ਹੋ ਰਹੀ ਆ। ਜਿਨ੍ਹਾਂ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ, ਵਰਤਿਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਆਪਣੀਆਂ ਮਨਮਰਜ਼ੀਆਂ ਕੀਤੀਆਂ, ਆਪਣੀ ਮਨਮਰਜ਼ੀ ਦੇ ਫੈਸਲੇ ਕਰਾਏ, ਅੱਜ ਉਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਣਗੇ, ਆਪਣੇ ਆਪ ਨੂੰ ਦੋਸ਼ੀ ਮੰਨਣਗੇ। ਇਹਦੇ ਨਾਲ ਇੱਕ ਸੁਨੇਹਾ ਦੁਨੀਆ ਦੇ ਲੋਕਾਂ ਤੱਕ ਜਾਊਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਤਾਕਤ ਆ ਉਹ ਬਹੁਤ ਅਜ਼ੀਮ ਆ, ਉਹਦੇ ਨਾਲ ਟਕਰਾਉਣ ਵਾਲੇ ਬਹੁਤੀ ਦੇਰ ਬਚਦੇ ਨਹੀਂ। ਇੱਕ ਤੇ ਉਹ ਨੇ ਟਕਰਾਉਣ ਵਾਲੇ ਜਿਹੜੇ ਤੇ ਤੇ ਹਮਲਾਵਰ ਬਣ ਕੇ ਆਉਂਦੇ ਨੇ, ਇੱਕ ਉਹ ਨੇ ਜਿਹੜੇ ਇਹਦੀ ਦੁਰਵਰਤੋਂ ਕਰਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਂ ਲੈ ਕੇ ਉਹਦੀ ਦੁਰਵਰਤੋਂ ਕਰਨ ਵਾਲੇ। ਤੇ ਅੱਜ ਉਹ ਲੋਕ ਪੇਸ਼ ਹੋਣਗੇ। ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਐਸੇ ਬਣ ਗਏ ਕਿ ਉਹਨਾਂ ਨੂੰ ਉਹਨਾਂ ਦੇ ਅੰਦਰੋਂ ਇਹ ਆਵਾਜ਼ਾਂ ਆ ਰਹੀਆਂ ਨੇ ਵੀ ਆਪਣੀ ਗਲਤੀ ਦੀ ਭੁੱਲ ਹੈ ਜਿਹੜੀ ਉਹ ਮਾਫ ਕਰਵਾਈ ਜਾਵੇ। ਤੇ ਖੁਸ਼ੀ ਇਸ ਗੱਲ ਦੀ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਜਿਹੜੀ ਉਹ ਇੱਕ ਵਾਰੀ ਫਿਰ ਦੁਨੀਆ ਦੇ ਸਾਹਮਣੇ, ਦੁਨੀਆ ਦੇ ਨਕਸ਼ੇ ਤੇ ਆਏਗੀ। ਤੇ ਜਿਹੜੇ ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਇਹ ਸੂਚਿਤ ਕਰੇਗੀ ਕਿ ਇੱਕ ਦਿਨ ਆਉਂਦਾ ਜਦੋਂ ਸੱਚ ਦੀ ਜਿੱਤ ਹੁੰਦੀ ਆ ਤੇ ਝੂਠੇ ਨੇ ਜਿਹੜੇ ਉਹ ਕਟਹਿਰੇ ਵਿੱਚ ਖੜੇ ਹੁੰਦੇ ਨੇ, ਤੇ ਇਹਦਾ ਨਿਰਣਾ ਆਉਣ ਵਾਲੇ ਸਮੇਂ ਵਿੱਚ ਹੋਵੇਗਾ। ਤੇ ਮੈਨੂੰ ਇਹ ਆਸ ਹੈ, ਮੈਂ ਦੂਜੀ ਜਿਹੜੀ ਅਗਲੀ ਇਹਦੇ ਵਿੱਚ ਅਗਲੀ ਗੱਲ ਕਰਾਂਗਾ, ਉਹਦੇ ਵਿੱਚ ਮੈਂ ਦੂਜੀਆਂ ਕੁਝ ਗੱਲਾਂ ਕਰਾਂਗਾ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉਸ ਗਰੁੱਪ ਨਾਲ ਸੰਬੰਧਿਤ ਹੋਣਗੀਆਂ। ਲੇਕਿਨ ਇਸ ਗਰੁੱਪ ਦਾ ਇਹ ਕਹਿਣਾ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ, ਅਸੀਂ ਆਪਣੀ ਭੁੱਲ ਦੀ ਮਾਫੀ ਮੰਗਣੀ ਆ, ਭੁੱਲ ਬਖਸ਼ਾਉਣੀ ਆ, ਇਹ ਚੰਗਾ ਕਦਮ ਆ ਤੇ ਇਹਨਾਂ ਨੂੰ ਹਿਰਦੇ ਵਿੱਚੋਂ ਮਾਫੀ ਮੰਗ ਕੇ ਆਪਣੀ ਭੁੱਲ ਬਖਸ਼ਾਉਣੀ ਚਾਹੀਦੀ ਹੈ ਤਾਂ ਕਿ ਇਹਨਾਂ ਦੀ ਆਤਮਾ ਸੁਰਖਰੂ ਹੋ ਸਕੇ। ਰਾਜਨੀਤਿਕ ਤੌਰ ਤੇ ਜਿਹੜਾ ਫੈਸਲਾ ਉਹ ਅੱਗੇ ਕੀ ਹੋਊਗਾ, ਇਹ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਪਤਾ ਲੱਗਣਾ। ਲੇਕਿਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬਉੱਚਤਾ ਦੁਨੀਆ ਦੇ ਸਾਹਮਣੇ ਇੱਕ ਵਾਰੀ ਫਿਰ ਜੱਗ ਜ਼ਾਹਰ ਹੋਵੇਗੀ, ਇਹ ਗੱਲ ਬਿਲਕੁਲ ਨਿਸ਼ਚਿਤ ਆ ਤੇ ਇਹ ਗੱਲ ਸਾਰੇ ਸਿੱਖਾਂ ਨੂੰ ਧਰਵਾਸ ਦੇਣ ਵਾਲੀ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਤਰਲੋਚਨ ਸਿੰਘ ਭਮੱਦੀ ਜੀ। ਦੋਸਤੋ, ਸਾਡੇ ਨਾਲ ਸਨ ਫੋਨ ਲਾਈਨ ਤੇ ਸਰਦਾਰ ਤਰਲੋਚਨ ਸਿੰਘ ਭਮੱਦੀ। ਇਹਨਾਂ ਨੇ ਦੱਸਿਆ ਕਿ ਜਾਣਕਾਰੀ ਸਾਂਝੀ ਕੀਤੀ ਆ ਆਪਣੇ ਨਾਲ, ਬਹੁਤ ਵਧੀਆ ਜਾਣਕਾਰੀ ਆ। ਜਿਵੇਂ ਇੱਕ ਅਕਾਲ ਤਖਤ ਦੇ ਉੱਪਰੋਂ ਨਾਅਰਾ ਵੀ ਬੋਲਿਆ ਜਾਂਦਾ, ਨਾਅਰੇ ਜੈਕਾਰਾ ਛੱਡਿਆ ਜਾਂਦਾ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਸ ਨੂੰ ਲੈ ਕੇ ਵੀ ਭਮੱਦੀ ਸਾਹਿਬ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਬਾਰੇ ਤੇ ਅਕਾਲ ਤਖਤ ਦੇ ਬਾਰੇ ਵੀ ਜਿਹਨਾਂ ਨੇ ਟੱਕਰ ਲਈ ਆ, ਕਿਸੇ ਵੀ ਤਰੀਕੇ ਨਾਲ ਲਈ ਹੋਵੇ, ਉਹਨਾਂ ਦਾ ਅੰਤ ਕੀ ਹੁੰਦਾ, ਉਹ ਕਿੱਥੇ ਕੁ ਜਾ ਕੇ ਖੜਦੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਲਦੀ ਤੁਹਾਡੀ ਚੈਨਲ ਵਿੱਚ ਨਵਾਂ ਵਿਸ਼ਾ ਲੈ ਕੇ, ਨਵੀਂ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਵੀ ਵੇਖਦੇ ਰਹੋ Awaaz E Khalak. ਦਵੋ ਇਜਾਜ਼ਤ, ਸਤਿ ਸ੍ਰੀ ਅਕਾਲ।